ਤਾਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓ ਜਿਹੜੀਆਂ ਵੀ ਹੈਗੀਆਂ ਵਾਂ ਕਿ ਤੁਹਾਨੂੰ ਲੱਗਦਾ ਗੰਧੀਆਂ ਨਹੀਂ ਹੈਗੀਆਂ ਉਹ ਥੱਕ ਥੱਕ ਕੇ ਪਸੀਨਾ ਪਸੀਨ ਹੋ ਜਾਂਦਾ ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਹੋਣ ਕਿ ਅਰੇ ਯਾਰ ਜਿੱਦਾਂ ਹੁੰਦੀ ਯਾਰ ਨਹੀਂ ਕਹਿਣਾ ਮੈਂ ਠੀਕਾ ਤੁਹਾਡੇ ਭਰਾ ਵਰਗਾ ਨਹੀਂ ਲੈ ਲਓ ਅਸੀਂ ਤੁਹਾਡਾ ਸਤਕਾਰ ਕਰਦੇ ਆ ਸਿਰ ਤੇ ਚੁੰਨੀ ਲੈ ਲਓ ਇੱਥੇ ਜਵਾਬ ਦਿਓ ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਹੋ ਜਾਂਦਾ ਕੰਮ ਕਰਕੇ ਜਿਹੜਾ ਲੱਗ ਕੇ ਅੱਛਾ ਇਹ ਜੰਮ ਦੀ ਗੱਲ ਹੈ ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਪਹਿਲਾਂ ਦੀ ਛੱਡੋ ਇਹਦੀ ਜਵਾਬ ਦਿਓ ਇਹ ਤੁਹਾਡੀ ਵੀਡੀਓ ਚਾ ਨੋਰਮਲ ਆ ਕਰਦੇ ਦਾ ਸਰ ਨੋਰਮਲ ਹੈ 5 ਮਿੰਟ ਸਰ ਸਾ ਕਥਾ ਕੇ ਪਸੀਨਾ ਪਸੀਨੀ ਕਾ ਦੇਣਾ ਹੋ ਜਾਣਗੇ ਤੂੰ ਵੀ ਕਮਜ਼ੋਰੀ ਹੈਗੀ ਹੈ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਬਈ ਉਹਨਾਂ ਨੇ ਕੀ ਆ ਜਿੱਦਾਂ ਉਹ ਚੜਦੇ ਆਪਾਂ ਬੋਲੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਅਗਲੇ ਦੀ ਕਈ ਮੰਨੋਗੇ ਅਸੀਂ ਕਹਿੰਨੇ ਆ ਖੂ ਆ ਇਹਦੇ ਚ ਲੱਖ ਰੁਪਇਆ ਦਿੰਨੇ ਆ ਸਾਡੇ ਖੂਤ ਡੰਗਾਈ ਮਾਪਣੀਆਂ ਸ਼ਾਲ ਮਾਰਦੀ ਆ ਉਹਦੇ ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹਦਾ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ ਲੇਪਣ ਦੀ ਕਾਦੀ ਪ੍ਰੋਬਲਮ ਹੈ। ਤੁਹਾਨੂੰ ਮੈਂ ਉਹੀ ਤਾਂ ਕਹਿਣ ਦੀ ਹੈ ਸਾਰੀ ਗੱਲ ਉਧਰ ਦੀ ਹੈਗੀ ਆ। ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ। ਤੁਹਾਨੂੰ ਉੱਥੇ ਆਪ ਸਮਝਦਾਰ ਹੈਗੇ ਜੀ ਸਰ। ਹਾਂ ਸਰ। ਉਹ ਜਿੱਦਾਂ ਇਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੂਹ ਖੰਦਾ ਕੋਈ ਵਰਡ ਕੱਢਿਆ। ਸਰ ਜਿੱਦਾਂ ਵਰਡਿੰਗ ਹੈਗੀ ਹੈ। ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ। ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆ ਪੁੱਤਰ ਆ। ਛੋਟੇ-ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰam ਚਲਾਉਂਦੇ ਆ। ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ। ਇੱਕ ਵਾਰੀ ਹੋਈ ਆ ਇਹ। ਅਸੀਂ ਕਰਦਾਂਗੇ ਟੇਮੋਟੇ ਟੈਰਾ ਵਾਲੇ ਨੱਡੀ ਨਹੀਂ ਗੱਡੀ ਮਿਲ ਨੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੂ ਤੁਸੀਂ ਉਹਨਾਂ ਨੂੰ ਬਕਾਇਦਾ ਉਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਹਿੰਦਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਹਿਆ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ ਹੋਏ ਹੋਏ ਤੋੜੇ ਜਨਾਨੇ ਮ ਤੋੜ ਤੋਂ ਪਰੇਸ਼ਾਨ ਹੋ ਗਈਆਂ ਕਿਹੜਾ ਸ਼ੈਡ ਬੋਲਦਾ ਕੌਣਾ ਏ ਮੈਂ ਬੋਲਦਾ ਕਿਹੜੀਆਂ ਚਨਲੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲੇ ਅਰੇ ਹੁਣ ਮੇਰੀ ਗੱਲ ਸੁਨੋ ਨਾ ਜਿੱਦਾਂ ਹੁਣ ਅਗਲੇ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਕੰਟੈਂਟ ਕਰੂ ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ ਪੈਸੇ ਮਿਲੇ ਹੂੰ ਪੈਸੇ ਤਾਂ ਕੋ ਮਤਲਬ ਆ ਗਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14-15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਇਹੋ ਫਿਰ ਸਾਨੂੰ ਥੋੜੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਦੇ ਆ ਮੇਰੀ ਛੋਟੀ ਭੈਣ ਨਾ ਟੂਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਉਹ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਹਾਂ ਮੈਂ ਆ ਜੀ ਜੇ ਤੁਸੀਂ ਮੈਂ ਨਹੀਂ ਕਰਾਂ ਆਪ ਹੀ ਨਹੀਂ ਕਰਨਗੇ